ਦੋਸਤੋ ਅ ਜਿਹੜੀ ਆਪਾਂ ਵੀਡੀਓ ਪਾ ਰਹੇ ਹਾਂ ਵਿੱਚ ਕਿ ਤੁਹਾਨੂੰ ਪਤਾ ਕਿ ਪੀਯੂ ਜਿਹੜਾ ਮੋਰਚਾ ਹੋ ਚੱਲ ਰਿਹਾ ਯੂਨੀਵਰਸਿਟੀ ਵਿੱਚੋਂ ਮੋਰਚਾ ਮੰ ਚੱਲੀ ਜਾਂਦਾ ਤੇ ਇੱਕ ਤਰੀਕ ਤੋਂ ਆਪਾਂ ਇੱਥੇ ਹੈਗੇ ਆ ਸਿਰਫ ਤੁਹਾਨੂੰ ਅਪਡੇਟ ਦੇਣੀ ਆ ਕਿ ਪਿਛਲੇ ਦੋ ਤਿੰਨ ਦਿਨਾਂ ਚ ਜੋ ਗੱਲਾਂ ਹੋਈਆਂ ਨੇ ਕੋਈ ਸਾਂਝੀਆਂ ਨਹੀਂ ਕਰ ਸਕੇ ਪਿਛਲੀ ਮੀਟਿੰਗ ਜਦੋਂ ਵੀਸੀ ਨਾਲ ਹੋਈ ਸੀ ਆਪਾਂ ਉਹਨਾਂ ਤੋਂ ਮੰਗ ਕਰੀ ਸੀ ਕਿ ਜਿਹੜੀਆਂ ਸਾਡੀਆਂ ਚਾਰ ਪੰਜ ਮੰਗਾ ਲੋਕਲ ਮੰਗਾ ਸੀ ਕਿ ਇੱਕ ਤਾਂ ਵੀ ਸੀ ਇਹ ਜਨਵਰੀ ਨਾਲ મતਲਬ ਸਟੇਟਮੈਂਟ ਦੇਵੇ ਸਾਨੂੰ ਕਿ ਕੋਈ ਨਵੇਂ ਡਿਸੀਜਨ ਨਹੀਂ ਲਏ ਜਾਣਗੇ ਤੇ ਸਿਰਫ ਜਿਹੜੀ ਰੂਟੀਨ ਫੰਕਸ਼ਨਿੰਗ ਹੈ ਉਹ ਯੂਨੀਵਰਸਿਟੀ ਦੀ ਜਾਰੀ ਰੱਖੀ ਉਹ ਉਹਨਾਂ ਨੇ ਮੰਨੇ ਆ ਉਤੋਂ ਬਿਨਾਂ ਜਿਹੜਾ ਮਤਲਬ ਕੇਸਾਂ ਨਾਲ ਸੀਗਾ ਪਿਛਲੇ ਸੈਨੇਟ ਪ੍ਰੋਟੈਸਟ ਵੇਲੇ ਦੇ ਕੇਸ ਸੀਗੇ ਉਹਨਾਂ ਨੇ ਮਤਲਬ ਪ੍ਰੋਸੈਸ ਸ਼ੁਰੂ ਕਰ ਦਿੱਤਾ ਵਿਡਰੋ ਕਰਨ ਦਾ ਤੇ ਸਿਵਲ ਸੂਟ ਹੋ ਗਏ ਨੇ ਵੀ ਅਸੀਂ ਪਹਿਲੀ ਪੇਸ਼ੀ ਤੇ ਹੁਣ ਉਹ ਵਿਡਰੋ ਕਰਾਂਗੇ ਉਹਦੇ ਤੇ ਮਤਲਬ ਉਹਨਾਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਇਹ ਤੋਂ ਬਿਨਾਂ ਜਿਹੜਾ ਤੁਹਾਡੇ ਯਾਦ ਆ ਕਿ ਇੱਕ ਵੈਟਿੰਗ ਕਮੇਟੀ ਦਾ ਈਸ਼ੂ ਸੀਗਾ ਕਿ ਸਰਦਾਰ ਰਵੀਰ ਸਿੰਘ ਦੇ ਬੋਲਣ ਤੋਂ ਬਾ ਪੀਯੂਸੀਐਸਸੀ ਦੀ ਜਿਹੜੀ ਮਤਲਬ ਉਹਨਾਂ ਵਾਸਤੇ ਐਸਓਪੀ ਤੇ ਇੱਕ ਸਬਿਧਾਨਨਾਮਾ ਬਣਾਇਆ ਸੀ ਪੀਯੂਸੀਐਸਸੀ ਦਾ ਉਹ ਰਿਵਿਊ ਕਰਨਗੇ ਤੇ ਉਹਦਾ ਮਤਲਬ ਕਾਉਂਸਲ ਤੇ ਸਟੂਡੈਂਟਾਂ ਉਹਨੇ ਮਿਲ ਕੇ ਰਿਵਿਊ ਹੋਊਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਸਿਰੇ ਤੋਂ ਮਤਲਬ ਤਿਆਰ ਕੀਤਾ ਲੇਖ ਉਹ ਤੋਂ ਮੈਂ ਉਹਨਾਂ ਨੇ ਕਹਿ ਕੇ ਰੈਜ਼ਰਵੇਸ਼ਨ ਪਾਲਿਸੀ ਲੱਤਾ ਜਿੰਨੇ ਵੀ ਮਤਲਬ ਪਾਲਿਸੀ ਫਰੇਮਵਰਕ ਜੋ ਹੈ ਸੈਂਡ ਲਾਗੂ ਕਰੋਗੇ ਉਹ ਸਭ ਉਹਨਾਂ ਨੇ ਲਾਗੂ ਕੀਤਾ ਵਾ ਤਾਂ ਜਿਹੜੀਆਂ ਲੋਕਲ ਮੰਗਾ ਸੀਗੀਆਂ ਛੱਡੀਆਂ ਉਹਨਾਂ ਨੇ ਮੰਨੀਆਂ ਹੀ ਤੇ ਜਿਹੜੀ ਰਹੀ ਗੱਲ ਤਰੀਕ ਦੀ ਤਰੀਕ ਤੇ ਦੋਸਤੋ ਆਪਾਂ ਜਿੰਨੇ ਕਿਸ ਨੂੰ ਦੱਸਿਆ ਹੋਇਆ ਹੈਗਾ 18 ਤਰੀ ਇਹਨਾਂ ਨੂੰ ਮਤਲਬ ਅਪੀਲ ਵੀ ਕਰ ਰਹੇ ਨੇ ਕਿ ਉਸ ਤੋਂ ਪਹਿਲਾਂ ਜਿਹੜਾ ਸਾਡਾ ਮਸਲਾ ਹੱਲ ਨੇੜਿਆ ਜਾਵੇ ਕਿਉਂਕਿ ਜੇ ਉਦੋਂ ਤੱਕ ਸੈਨਟ ਦਾ ਸ਼ਡਿਊਲ ਨਹੀਂ ਆਉਂਦਾ ਤਾਂ ਲਾਜ਼ਮੀ ਗੱਲ ਹੈ ਕਿ ਪੇਪਰ ਅਸੀਂ ਇੱਥੇ ਨਹੀਂ ਹੁੰਨ ਦੇਵਾਂਗੇ ਫਿਰ ਉਹਦੇ ਵਾਸਤੇ ਐਡਮਿਨ ਬਲੌਕ ਦੀ ਜਿਹੜੀ ਮਤਲਬ ਫੰਕਸ਼ਨਿੰਗ ਆ ਉਹ ਸੀ ਬੰਦ ਕਰਾਂਗੇ ਮਤਲਬ ਜੋ ਪ੍ਰਸ਼ਾਸਨਿਕ ਕਾਰਵਾਈ ਯੂਨੀਵਰਸਿਟੀ ਦੀ ਹੈ ਉਹ ਸਾਰੀ ਅਸੀਂ ਰੋਕਾਂਗੇ ਉਹਦੇ ਤੇ ਅਸੀਂ ਅੜੇ ਹੋਏ ਹਾਂ ਤੇ ਉਹਦੇ ਤੇ ਯੂਨੀਵਰਸਿਟੀ ਸਾਨੂੰ ਬਾਰ-ਬਾਰ ਇਹੀ ਅਪੀਲ ਕਰ ਰਹੀ ਆ ਕਿ ਸਾਨੂੰ 25 ਤਰੀਕ ਤੱਕ ਦਾ ਸਮਾਂ ਦੇ ਦਿਓ ਮਤਲਬ ਕਾਫੀ ਲੰਬਾ ਸਮਾਂ ਮੰਗ ਰਹੇ ਨੇ ਤੇ ਪਰ ਹਰੇਕਾ ਸਾਡਾ ਜੋ ਇਹਨਾਂ ਨੂੰ ਕਹਿਣਾ ਕਿ ਇਹ ਸਮਾ ਮੰਗਣ ਦੀ ਗੱਲ ਤਾਂ ਹੁੰਦੀ ਹੈ ਜੇ ਘੱਟੋ ਘੱਟ ਵਾਈਸ ਪ੍ਰੈਜ਼ੀਡੈਂਟ ਆਫਿਸਰ ਨੂੰ ਕੁਝ ਕਲੈਰੀਫਿਕੇਸ਼ਨ ਦਿੰਦਾ ਕਿ ਕਦੋਂ ਤੱਕ ਕੀ ਮੰਨ ਕੇ ਅਸੀਂ ਬੈਠੇ ਕਦੋਂ ਤੱਕ ਇਹ ਹੋ ਜਾਊਗਾ ਕਿਉਂਕਿ ਹਰੇਕਾ ਉਧਰੋਂ ਕੋਈ ਸਟੇਟਮੈਂਟ ਨਹੀਂ ਆਈ ਕਿ ਇਹਦੇ ਤੇ ਕਾਰਵਾਈ ਕੀ ਹੋ ਰਹੀ ਹੈ ਇਸੇ ਸਮੇਂ ਦੌਰਾਨ ਤੁਹਾਨੂੰ ਸਾਰਿਆਂ ਨੇ ਮਤਲਬ ਰਵਨੀਤ ਮਿੱਟੂ ਦੀਆਂ ਸਟੇਟਮੈਂਟਾਂ ਵਿੱਚ ਸੁਣੀਆਂ ਹੋਣਗੀਆਂ ਨਿਹੰਗ ਸਿੰਘਾਂ ਬਾਰੇ ਉਹਨਾਂ ਨੇ ਕਿਹਾ ਕਿ ਖੱਤਰ ਲੈ ਕੇ ਇੱਥੇ ਆ ਜਾਂਦੇ ਨੇ ਟਾਈਪ ਤੇ ਉਹਦੇ ਤੇ ਅਸੀਂ ਦੱਸਣਾ ਜਾਵਾਂਗੇ ਮਤਲਬ ਨਿਰੰਤਰ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਯੂਨੀਵਰਸਿਟੀ ਵੱਲੋਂ ਉਹ ਇਹ ਕੀਤੀ ਜਾ ਮਰ ਲ ਸਟੂਡੈਂਟਾਂ ਨੂੰ ਖਸਾਇਆ ਜਬੇ ਸਟੂਡੈਂਟਾਂ ਚ ਪਾੜ ਪਾਇਆ ਜਾਵੇ ਇੱਥੇ ਕੁਝ ਹਰਿਆਣੇ ਦੇ ਮਤਲਬ ਵਿਦਿਆਰਥੀ ਨੇ ਉਹਨਾਂ ਨੂੰ ਇਹਨਾਂ ਨੇ ਖਸਾਇਆ ਕਿ ਤੁਸੀਂ ਅੱਡ ਮੋਰਚਾ ਲਾਓ ਕੁਝ ਮਤਲਬ ਮਰ ਉਹਨਾਂ ਚੋਂ ਆਰਐਸਐਸ ਨਾਲ ਜੁੜੇ ਹੋਏ ਨੇ ਮਰ ਇੱਥੇ ਆਰਐਸਐਸ ਦੀਆਂ ਸ਼ਾਖਾਾਂ ਨਾਲ ਆਉਣ ਵਾਲੇ ਵਿਦਿਆਰਥੀ ਨੇ ਕੁਝ ਮਤਲਬ ਆਪਣੇ ਨਿੱਜੀ ਮਫਾਦਿਆਂ ਵਾਸਤੇ ਕਿ ਅੱਗੇ ਜੀ ਸਾਡੀ ਕੋਈ ਸੈਟਿੰਗ ਬੈਠ ਜਾਏ ਤੇ ਯੂਨੀਵਰਸਿਟੀ ਤੋਂ ਕੁਝ ਲੈ ਮਿਲਿਏ ਇਸ ਕਿਸਮ ਦੀਆਂ ਚੀਜ਼ਾਂ ਨੂੰ ਮਰ ਹਰਿਆਣੇ ਦੇ ਕੁਝ ਵਿਦਿਆਰਥੀ ਨੂੰ ਉਹ ਮਤਲਬ ਸਾਡੇ ਉਲਟ ਮਤਲਬ ਮੋਰਚਾ ਲਾਉਣ ਦੇ ਇਕਸਾਰ ਰਹੇ ਨੇ ਇਹਦੇ ਨਾਲ ਨਾਲ ਮਤਲ ਇਹ ਵੀ ਕੀਤਾ ਜਾ ਰਿਹਾ ਕਿ BC ਵੱਲੋਂ ਇਹੋ ਜਿਹਾ ਪ੍ਰਚਾਰ ਕੀਤਾ ਜਾ ਰਿਹਾ ਕਿ ਇੱਥੇ ਜੇ ਇਹ ਆਊਟਸਾਈਡਰਾਂ ਦੇ ਆਉਣ ਨਾਲ ਨਾ ਜੇ ਮਾਹੌਲ 'ਚ ਕੁਝ ਗੜਬੜ ਹੋ ਰਹੀ ਆ ਤਾਂ ਮੋਰਚਾ ਪਰ ਚੜ੍ਹਦੀ ਕਲਾ 'ਚ ਆ ਇਹ ਸਾਰੇ ਜਿਹੜੇ ਇਹਨਾਂ ਨੇ ਦੋ ਪੜ ਕਰੰਦੇ ਆ ਜਿਹੜਾ RSS ਵਾਲਾ ਪ੍ਰਚਾਰ ਆ ਉਹਦਾ ਮੋਰਚੇ ਤੇ ਕੋਈ ਅਸਰ ਨਹੀਂ ਹੈ ਮੋਰਚਾ ਡੇਗਾ ਮੋਰਚਾ ਖੜਾ ਤੇ ਉਹ 'ਚ ਸਾਡਾ ਇੰਨੀ ਮੰਨਣਾ ਕਿ ਜੇ ਤਾਂ 18 ਤਰੀਕ ਤੱਕ ਮਤਲਬ ਸਾਨੂੰ ਕੋਈ ਤਰੀਕ ਆ ਜਾਂਦੀ ਆ ਠੀਕ ਆ ਨਹੀਂ ਤਾਂ ਫਿਰ 18 ਤਰੀਕ ਤੋਂ ਬਾਅਦ ਜਿਹੜਾ ਪੇਪਰਾਂ ਦੀ ਗੱਲ ਆ ਉਹ ਤਾਂ ਮਤਲਬ ਲਾਜ਼ਮੀ ਤੌਰ ਤੇ ਕੱਲ ਨੂੰ ਇੱਕ ਡਿਟੇਲਡ ਮਤਲਬ ਪ੍ਰੈਸ ਕਾਨਫਰੰਸ ਕਰਕੇ ਇਹਦੇ ਤੇ ਜਾਣਕਾਰੀ ਦੇ ਦੇਵਾਂਗਾ ਕਿ ਅਗਲੇ ਜਿਹੜੇ ਆਉਣ ਵਾਲੇ 15-20 ਦਿਨਾਂ ਦੇ ਪ੍ਰੋਗਰਾਮ ਨੇ ਕੀ ਰਹਿਣਗੇ ਤੇ ਉਮੀਦ ਇਹੀ ਕਰਦੇ ਆਂ ਇਹ ਗੱਲ ਨੂੰ ਇਹ ਨਾ ਵਧਾਉਣ ਚੰਗੇ ਰਹਿਣਗੇ ਕਿਉਂਕਿ ਬਾਰ ਬਾਰ ਸਾਨੂੰ ਗੱਲਬਾਤ ਚ ਕਿਹਾ ਜਾਂਦਾ ਕਿ ਇੱਥੇ ਜੀ ਇਹ ਜਿਹੇ ਤਤਤਾ ਆ ਰਹੇ ਨੇ ਦੇਖੋ ਜੀ ਜੇ ਇੱਥੇ ਕੁਝ ਹੋਊਗਾ ਤਾਂ ਸਾਰਾ ਪੰਜਾਬ ਆਊਗਾ ਤੇ ਜੋ ਪੰਜਾਬ ਚ ਸਾਰਾ ਕੁਝ ਤੇ ਹੋਊਗਾ ਲੋਕ ਸਾਡੇ ਆਉਣਗੇ ਸਾਡੀ ਯੂਨੀਵਰਸਿਟੀ ਆ ਸਾਡਾ ਕਲੀਮ ਆ ਤੇ ਇਹਦੇ ਨਾਲ ਨਾਲ ਇਹ ਵੀ ਇੱਕ ਤਰ੍ਹਾਂ ਸਾਡੇ ਵਾਸਤੇ ਚੰਗੀ ਚੀਜ਼ ਆ ਕਿ ਕੱਲ ਤੇ ਪਰਸੋਂ ਹੀ ਮੈਂ ਰਾਤ ਨੂੰ ਇੱਥੇ ਵੱਡੀ ਗਣਤੀ ਚ ਮਤਲਬ ਜਿਹੜੇ ਹੋਰ ਸੂਬਿਆਂ ਤੋਂ ਵਿਦਿਆਰਥੀ ਨੇ ਉਹ ਵੀ ਮਤਲਬ ਜਿਹੜੇ ਜਿੰਨਾ ਬਾਰੇ ਆਮ ਪ੍ਰਚਾਰ ਕਰਿਆ ਜਾਂਦਾ ਕਿ ਜੀ ਇਹ ਮੋਰਚੇ ਦਾ ਹਿੱਸਾ ਨਹੀਂ ਉਹ ਮਤਲਬ ਵੱਡੀ ਗਿਣਤੀ ਤੇ ਸ਼ਾਮ ਨੂੰ ਜੇ ਤੁਸੀਂ ਇੱਥੇ ਆਉਂਗੇ ਤਾਂ ਇੱਥੋਂ ਨੂੰ ਇੱਥੇ ਮਿਲਣਗੇ ਖਾਸ ਤੌਰ ਤੇ ਜਿਹੜੇ ਮਤਲਬ ਦੂਰ ਦਰਾਡੇ ਦੇ ਸੂਬਿਆਂ ਤੋਂ ਉਹ ਵੀ ਆਉਂਦੇ ਨੇ ਮਤਲਬ ਹਮਾਚਲੇ ਸਟੂਡੈਂਟ ਵੀ ਬਹੁਤ ਆਉਂਦਾ ਮਤਲਬ ਹੋਰ ਵੀ ਆਉਂਦੇ ਨੇ ਇਵਨ ਹਰਿਆਣਵੀ ਵੀ ਆਉਂਦੇ ਨੇ ਤਾਂ ਮੋਰਚਾ ਜੁੜਿਆ ਹੋਇਆ ਸਾਰੇ ਵਿਦਿਆਰਥੀਆਂ ਦੀ ਹਮਾਇਤ ਆ ਸਾਰੇ ਅਲੂਮਨਾ ਕਿਤੇ ਵੀ ਨਾ ਦੀ ਹਮਾਇਤ ਤੇ ਨਾਲ ਨਾਲ ਚਲੋ ਪੰਜਾਬ ਦੀ ਹਮਾਇਤ ਹੈ ਹੀ ਹੈ ਤੇ ਜਦੋਂ ਹੀ ਇਹ ਤੇ ਅਗਲੀ ਕੋਈ ਅਪਡੇਟ ਆਉਂਦੀ ਆ ਇੱਕ ਤਾਂ ਕਾਨੂੰ ਪ੍ਰੈਸ ਕਾਨਫਰੰਸ ਕਰਕੇ ਸਾਰੀ ਜਿਹੜਾ ਅਗਲੇ ਮਤਲਬ ਦਸੰਬਰ ਤੱਕ ਦਾ ਪ੍ਰੋਗਰਾਮ ਜਾਰੀ ਕਰ ਦਾਂਗੇ ਕਿ ਮੋਰਚਾ ਤਿਆਰ ਹੈ ਜੀ ਜਿੰਨਾਂ ਨੂੰ ਲੱਗਦਾ ਕਿ ਲੰਬਾ ਲੜਨਾ ਤਾਂ ਅਸੀਂ ਲੰਬਾ ਲੜਨ ਵਾਸਤੇ ਵੀ ਤਿਆਰ ਆ ਜੇ ਇਹ ਨਵੇੜਨਾ ਚਾਹੁੰਦੇ ਨੇ ਚਾਹੇ ਅੱਜ ਨਵੇੜ ਦੇਣ ਤਾਂ ਸੈਂਟਰ ਸਰਕਾਰ ਕਿਸੇ ਪ੍ਰੇਖੇ ਚ ਨਾ ਰਹੇ ਕਿ ਕਿਸੇ ਰਵਨੀਤ ਮਿੱਟੂ ਵਰਗੇ ਮਰ ਬੰਦੇ ਦੀਆਂ ਸਟੇਟਮੈਂਟਾਂ ਜਿਨ੍ਹਾਂ ਨੇ ਅੱਜ ਤੱਕ ਸਿਰਫ ਮਤਲਬ ਸੱਤਾ ਦੀ ਚੱਕਰੀ ਕਰੀ ਆ ਉਹ ਸੰਬਦੇ ਮਤਲਬ ਉਹਨਾਂ ਦੇ ਕਮੈਂਟਾਂ ਨਾਲ ਕੋਈ ਫਰਕ ਪੈ ਜੂਗਾ ਜਿਹੜੇ ਇਹੋ ਜਿਹੀਆਂ ਗੱਲਾਂ ਕਿ ਅੱਠ ਸ ਤਾ ਇਹਨਾਂ ਨੂੰ ਕੋਈ ਫਰਕ ਨਹੀਂ ਜੀ ਮੋਰਚਾ ਚੜ੍ਹਦੀ ਕਲਾ ਚ ਤੇ ਸਾਰਿਆਂ ਨੂੰ ਫੇਰ ਬੇਨਤੀ ਆ ਕਿ ਵੱਧ ਚੜ੍ਹ ਕੇ ਪਹੁੰਚੋ ਇੱਥੇ ਜਿੰਨਾ ਵੀ ਸਮਾਂ ਜੀਤੋਂ ਨਿਕਲਦਾ ਪਹੁੰਚੋ ਬਾਕੀ ਜੀ ਸੇਵਾ ਚ ਕੋਈ ਕਮੀ ਨਹੀਂ ਕਿਸੇ ਫੰਡ ਦੀ ਮੋਰਚੇ ਨੂੰ ਕੋਈ ਲੋੜ ਨਹੀਂ ਹੈਗੀ ਜੀ ਲੋਕਾਂ ਨੇ ਸੇਵਾ ਦੀ ਮਤਲਬ ਆਪਾਂ ਕਹਿੰਦੇ ਨੇਹਰੀ ਲਿਆ ਰੱਖੀ ਆ ਸੇਵਾ ਕੋਈ ਕਰਨੀ ਚਾਹੇ ਇੱਥੇ ਆ ਕੇ ਗੱਲ ਕਰੇ ਆਪਾਂ ਲੰਬਾ ਚਲਾਉਣਾ ਜੀ ਤਾਂ ਉਸ ਹਿਸਾਬ ਨਾਲ ਮਤਲਬ ਚੀਜ਼ਾਂ ਵੰਡ ਕੇ ਹੋ ਜਾਣ ਤਾਂ ਬਿੱਤਰ ਇਹੀ ਮਤਲਬ ਪਿਛਲੇ ਦੋਆਂ ਦਿਨਾਂ ਦੀ ਅਪਡੇਟ ਆ ਅੱਗੇ ਜਿਵੇਂ ਵੀ ਕਰਨ ਕੋਈ ਡਿਟੇਲ ਆ ਕਰਨ ਕੋ ਪ੍ਰੈਸ ਕਾਨਫਰੰਸ ਜਾਰੀ ਕਰਾਂਗੇ ਬਹੁਤ ਧੰਨਵਾ